ਪੰਜਾਬ ਬਾਣੀ YouTube channel ਤੇ ਤੁਹਾਡਾ ਸਵਾਗਤ ਹੈ। ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਹਾਂ ਤੁਹਾਡੇ ਇਲਾਕੇ ਦੀਆਂ ਖਾਸ ਖਬਰਾਂ। ਆਓ ਅੱਜ ਦੇਖਦੇ ਹਾਂ ਇੱਕ ਖਾਸ ਖਬਰ।
ਮਿਤੀ 27 ਨਵੰਬਰ ਨੂੰ ਮੋਹਾਲੀ ਦੇ ਫੇਸ 7 ਦੀਆਂ ਲਾਈਟਾਂ ਤੇ ਐਸ ਸੀ ਬੀਸੀ ਮਹਾਪੰਚਾਇਤ ਪੰਜਾਬ ਵੱਲੋਂ ਜਾਅਲੀ ਜਾਤੀ ਸਰਟੀਫਿਕੇਟਾਂ ਨੂੰ ਲੈ ਕੇ ਨਿਰੰਤਰ ਇੱਕ ਸਾਲ ਤੋਂ ਮੋਰਚਾ ਚੱਲ ਰਿਹਾ ਹੈ। ਜਿਸ ਬਾਬਤ ਪਿਛਲੇ ਦਿਨੀ ਮੋਰਚੇ ਦੇ ਸੀਨੀਅਰ ਮੈਂਬਰ ਰੇਣੂ ਬਾਲਾ, ਸਾਬਕਾ ਡਾਇਰੈਕਟਰ ਵੈਲਫੇਅਰ ਅਨਿਲ ਆਦੀਵਾਲ, ਗਜਿੰਦਰ ਸਿੰਘ ਆਦਿ ਨੇ ਨੈਸ਼ਨਲ ਅਨੁਸੂਚਿਤ ਜਾਤੀ ਕਮਿਸ਼ਨ ਕੋਲ ਬਲਵਿੰਦਰ ਸਿੰਘ ਕੁੰਭੜਾ ਦੀ ਅਗਵਾਈ ਵਿੱਚ ਜਾਅਲੀ ਜਾਤੀ ਸਰਟੀਫਿਕੇਟਾਂ ਅਤੇ ਐਸਸੀ ਸਮਾਜ ਤੇ ਵਧ ਰਹੇ ਅੱਤਿਆਚਾਰਾਂ ਨੂੰ ਲੈ ਕੇ ਨੈਸ਼ਨਲ ਅਨੁਸੂਚਿਤ ਜਾਤੀ ਕਮਿਸ਼ਨ ਦੇ ਚੇਅਰਮੈਨ ਸ਼੍ਰੀ ਕਿਸ਼ੋਰ ਮਕਵਾਨਾ ਜੀ ਨਾਲ ਅਹਿਮ ਮੀਟਿੰਗ ਕੀਤੀ। ਇਸ ਮੀਟਿੰਗ ਵਿੱਚ ਲਗਭਗ 10 ਮੁੱਦੇ ਵਿਚਾਰੇ ਗਏ। ਚੇਅਰਮੈਨ ਮਕਵਾਨਾ ਜੀ ਨੇ ਬਹੁਤ ਹੀ ਗੰਭੀਰਤਾ ਨਾਲ ਵਿਚਾਰਦੇ ਹੋਏ ਅਤੇ ਹੈਰਾਨੀ ਪ੍ਰਗਟ ਕਰਦੇ ਹੋਏ ਕੇਂਦਰ ਵੱਲੋਂ ਮਾਲੀ ਰਾਸ਼ੀ ਦਾ ਅਸਲ ਲਾਭਪਾਤਰੀਆਂ ਨੂੰ ਲਾਭ ਨਾ ਮਿਲਣ ਤੇ ਚਿੰਤਾ ਪ੍ਰਗਟ ਕੀਤੀ। ਚੇਅਰਮੈਨ ਸਾਹਿਬ ਨੇ ਕਿਹਾ ਕਿ ਮੈਂ ਦਸੰਬਰ ਮਹੀਨੇ ਵਿੱਚ ਪੰਜਾਬ ਦੀਆਂ ਮੁਸ਼ਕਲਾਂ ਸੁਣਨ ਲਈ ਪਹੁੰਚਾਂਗਾ ਤੇ ਮੌਕੇ ਤੇ ਪੀੜਿਤ ਲੋਕਾਂ ਸਾਹਮਣੇ ਸਬੰਧਿਤ ਅਧਿਕਾਰੀਆਂ ਤੋਂ ਜਵਾਬ ਤਲਬੀ ਕਰਾਂਗਾ। ਮੋਰਚਾ ਦੇ ਆਗੂਆਂ ਨੇ ਜਲਦ ਇਨਸਾਫ ਮਿਲਣ ਦੀ ਆਸ ਪ੍ਰਗਟਾਈ ਹੈ। ਆਓ ਦੇਖਦੇ ਹਾਂ ਇਹ ਖਬਰ ਵਿਸਥਾਰ ਸਹਿਤ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੀ ਪ੍ਰੈਸ ਦੇ ਰਾਹੀਂ, ਆਪਣੇ ਐਸਸੀ ਬੀਸੀ ਭਾਈਚਾਰੇ ਰਾਹੀਂ, ਜਿਹੜਾ ਪੰਜਾਬ ਹੈ, ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜਿਹੜਾ ਐਸਸੀ ਬੀਸੀ ਮਹਾਪੰਚਾਇਤ ਵੱਲੋਂ ਫੇਸ 7 ਦੀਆਂ ਲਾਈਟਾਂ ਕੋਲੇ ਫੇਕ ਸਰਟੀਫਿਕੇਟਾਂ ਨੂੰ ਲੈ ਕੇ, ਜਾਅਲੀ ਸਰਟੀਫਿਕੇਟਾਂ ਨੂੰ ਲੈ ਕੇ ਪਿਛਲਾ ਲਗਭਗ ਇੱਕ ਸਾਲ ਹੋਣ ਵਾਲਾ, 21 ਦਸੰਬਰ ਤੋਂ ਧਰਨਾ ਲੱਗਿਆ ਸੀ, ਦਸੰਬਰ ਮਹੀਨਾ ਚੜ੍ਹਨ ਵਾਲਾ ਹੈ ਤੇ ਇੱਕ ਸਾਲ ਤੋਂ ਜਿਹੜਾ ਲਗਾਤਾਰ ਧਰਨਾ ਦਿਨ ਰਾਤ ਚੱਲ ਰਿਹਾ ਹੈ ਤੇ ਸਾਰੇ ਸਾਡੇ ਆਗੂ ਸਾਹਿਬਾਨਾਂ ਨੇ ਆਪਣਾ ਆਪਣਾ ਯੋਗਦਾਨ ਪਾਇਆ, ਧਰਨੇ ਨੂੰ ਪ੍ਰਫੁੱਲਤ ਕੀਤਾ ਤੇ ਅੱਜ ਤੱਕ ਜਿਹੜੀ ਧਰਨੇ ਦੀ ਕਾਮਯਾਬੀ ਰਹੀ, ਚੜ੍ਹਦੀ ਕਲਾ ਰਹੀ ਹੈ। ਤੇ ਸਾਰੇ ਹੀ ਜਿਹੜੇ ਮਸਲੇ ਪਿਛਲੇ ਦਿਨੀ ਲੈ ਕੇ ਅਸੀਂ ਇਹ ਧਰਨੇ ਦੀਆਂ ਮੰਗਾਂ ਸੀ, ਐਸਸੀ ਬੀਸੀ ਮਹਾਪੰਚਾਇਤ ਵੱਲੋਂ ਪਹਿਲਾਂ ਵੀ ਅਸੀਂ ਮੰਗ ਪੱਤਰ ਭੇਜ ਚੁੱਕੇ ਸੀ, ਪਰ ਹੁਣ ਜਾ ਕੇ ਅਸੀਂ ਪਿਛਲੇ ਦਿਨ ਜਾ ਕੇ ਮਕਵਾਨਾ ਜੀ ਨੂੰ, ਜਿਹੜਾ ਨੈਸ਼ਨਲ ਕਮਿਸ਼ਨ ਹੈ ਸਾਡਾ, ਰਾਸ਼ਟਰੀ ਕਮਿਸ਼ਨ ਹੈ ਨੈਸ਼ਨਲ ਦਿੱਲੀ, ਉਹਨਾਂ ਨੂੰ ਜਾ ਕੇ ਮਿਲੇ ਤੇ ਸਾਰੀਆਂ ਇਹ ਸਮੱਸਿਆਵਾਂ ਧਰਨੇ ਬਾਰੇ ਦੱਸੀਆਂ, ਐਸਸੀ ਸਰਟੀਫਿਕੇਟਾਂ ਬਾਰੇ ਦੱਸਿਆ, ਬੀਪੀਐਲ ਦੇ ਘੁਟਾਲੇ ਬਾਰੇ ਦੱਸਿਆ, ਲੋਕਾਂ ਨਾਲ ਹੋ ਰਹੇ ਦਿਨ ਪ੍ਰਤੀ ਦਿਨ ਅੱਤਿਆਚਾਰ ਬਾਰੇ ਗੱਲ ਕੀਤੀ ਹੈ। ਤੇ ਕੁੰਭੜਾ ਜਿਹੜੇ ਦੋ ਨਵੇਂ ਮਰਡਰ ਹੋਏ ਸੀ ਹੁਣ 13 ਤਰੀਕ ਨੂੰ ਜੋ ਕਤਲ ਹੋਏ ਹੈ ਪ੍ਰਵਾਸੀਆਂ ਵੱਲੋਂ ਕੀਤੇ ਗਏ ਨੇ, ਤੇ ਉਹਨਾਂ ਦਾ ਵੀ ਜ਼ਿਕਰ ਕੀਤਾ ਵੀ ਦਿਨ ਪ੍ਰਤੀ ਦਿਨ ਜਿਹੜਾ ਅੱਤਿਆਚਾਰ ਐਸਸੀ ਤੇ ਬੀਸੀ ਲੋਕਾਂ ਦੇ ਵੱਧਦਾ ਜਾ ਰਿਹਾ, ਪੰਜਾਬ 'ਚ ਬਿਨਾਂ ਖੌਫ ਤੋਂ ਜਿਹੜੇ ਕ੍ਰਾਈਮ ਕਰਨ ਵਾਲੇ ਘੁੰਮ ਰਹੇ ਨੇ ਬੰਦੇ, ਉਹ ਸਾਰੇ ਮਸਲਿਆਂ ਨੂੰ ਲੈ ਕੇ ਅਸੀਂ ਲਗਭਗ 10 ਮਸਲੇ ਉਹਨਾਂ ਦੇ ਸਾਹਮਣੇ ਰੱਖੇ ਹੈ ਤੇ ਸਾਡੀ ਘੰਟਾ ਡੇਢ ਘੰਟਾ ਉੱਥੇ ਮੀਟਿੰਗ ਚੱਲੀ ਹੈ ਜੀ। ਚ ਰੇਨੂ ਬਾਲਾ ਜੀ, ਮੈਡਮ ਡਾਇਰੈਕਟਰ ਜਿਹੜੀ ਹੈ, ਸਾਬਕਾ ਡਾਇਰੈਕਟਰ ਵੈਲਫੇਅਰ, ਤੇ ਗਜਿੰਦਰ ਜੀ, ਅਸੀਂ ਸਾਰੇ ਜਿਹੜੇ ਮੋਰਚੇ ਦੇ ਪੰਜ ਸੱਤ ਆਗੂ ਸੀ, ਉਹ ਮਿਲੇ, ਜਾ ਕੇ ਉਹਨਾਂ ਨੇ ਦੱਸਿਆ ਤੇ ਮੀਟਿੰਗ ਤੋਂ ਬਾਅਦ ਉਹਨੇ ਕਿ ਬਹੁਤ ਹੈਰਾਨੀਜਨਕ ਪ੍ਰਗਟਾਈ ਤੇ ਹੈਰਾਨ ਹੋ ਕੇ ਕਿਹਾ ਵੀ ਹੁਣ ਇਹ ਦੂਰ ਨਹੀਂ ਹੈ ਵੀ ਮੈਂ ਜਿਹੜਾ ਪੰਜਾਬ ਦਾ ਦੌਰਾ ਦਸੰਬਰ ਮਹੀਨੇ 'ਚ ਕਰਾਂਗਾ ਤੇ ਤੁਹਾਨੂੰ ਇੱਕ ਹਫ਼ਤੇ ਪਹਿਲਾਂ ਡੇਟ ਦੱਸੀ ਜਾਊਗੀ। ਤੁਸੀਂ ਸਾਰੇ ਹੀ ਬੰਦਿਆਂ ਨੇ ਆਪਣੀ ਆਪਣੀ ਜਿਹੜੀ ਹੈ ਪੂਰੇ ਕੇਸਾਂ ਦੀ ਦੱਸੇ, ਜਿਹੜੇ ਪੁਆਇੰਟ ਦੱਸੇ ਆ, ਇਹਦੇ ਪ੍ਰੋਪਰ ਫਾਈਲ ਬਣਾ ਕੇ ਤਿਆਰ ਰੱਖੋ ਤੇ ਇਹਨਾਂ ਦੇ ਜਿਹੜੇ ਸਬੂਤ ਨੇ, ਸਬੂਤ ਹੈ, ਰਿਕਾਰਡ ਹੈ, ਉਹ ਸਾਰਾ ਮੁਕੰਮਲ ਤਿਆਰ ਕਰੋ। ਤੇ ਹੁਣ ਤੁਹਾਨੂੰ ਪ੍ਰਸ਼ਾਸਨ ਅੱਗੇ ਘੁੰਮਣ ਦੀ ਲੋੜ ਨਹੀਂ, ਪੁਲਿਸ ਅੱਗੇ ਘੁੰਮਣ ਦੀ ਲੋੜ ਨਹੀਂ। ਅਸੀਂ ਗੱਲ ਰੱਖੀ ਹੈ ਵੀ ਐਸਸੀ ਕਮਿਸ਼ਨ ਦੇ ਹੁਕਮਾਂ ਨੂੰ ਪੰਜਾਬ ਪੁਲਿਸ ਨਹੀਂ ਮੰਨਦੀ, ਨਾ ਪੰਜਾਬ ਦੇ ਐਸਸੀ ਕਮਿਸ਼ਨ ਦੇ ਹੁਕਮ ਨੂੰ ਮੰਨ ਰਹੀ, ਨਾ ਦਿੱਲੀ ਦੇ ਨੂੰ ਮੰਨ ਰਹੀ ਹੈ। ਉਹ ਵੀ ਉਹਨਾਂ ਨੂੰ ਜਾ ਕੇ ਦਿਖਾਏ, ਉਹਨਾਂ ਦੇ ਹੁਕਮ ਨਹੀਂ ਮੰਨੇ ਕਿਸੇ ਪੁਲਿਸ ਅਫਸਰ ਨੇ। ਤੇ ਜਿਹੜੇ ਅਧਿਕਾਰੀਆਂ ਨੇ ਨਹੀਂ ਮੰਨੇ, ਉਹਨਾਂ ਕਹਿੰਦਾ ਤੁਹਾਡੇ ਕੋਲ ਉੱਥੇ ਆਣਗੇ ਤੇ ਉਹਨਾਂ ਦੇ ਖਿਲਾਫ ਬਣਦੀ ਜਿਹੜੀ ਉਹ ਵਧੀਆ ਜਿਹੜੀ ਚੰਗੀ ਵੱਡੀ ਕਾਰਵਾਈ ਕੋਈ ਕਰਾਂਗੇ। ਤੇ ਉਹਨਾਂ ਨੇ ਸਾਨੂੰ ਇਹ ਭਰੋਸਾ ਵਿਸ਼ਵਾਸ ਦਿੱਤਾ। ਅਗਲੇ ਮਹੀਨਾ ਜਿਹੜਾ ਹੈਗਾ ਇਹ ਪੰਜਾਬ ਦਾ ਦੌਰਾ ਨੈਸ਼ਨਲ ਐਸਸੀ ਕਮਿਸ਼ਨ ਦਾ ਹੋ ਰਿਹਾ, ਜਿੱਥੇ ਸਾਰੇ ਤੁਹਾਡੇ ਰਾਹੀਂ ਕਹਿਣਾ ਚਾਹੁੰਦੇ, ਜਿਹੜੇ ਵੀ ਮੇਰੇ ਵੀਰ ਨੂੰ, ਜਿਹੜੀ ਵੀ ਸੰਸਥਾ ਨੂੰ ਕੋਈ ਮੁੱਦਾ ਜਾਂ ਕੋਈ ਮੈਟਰ ਅਨੁਸੂਚਿਤ ਜਾਤੀ ਨਾਲ ਮਿਲਦਾ ਜੁਲਦਾ, ਅਨੁਸੂਚਿਤ ਜਾਤੀ ਦੀ ਲੜਾਈ ਲੜਨ ਵਾਲੇ ਹੈ, ਉਹ ਸਾਡੇ ਨਾਲ ਇੱਥੇ ਮੋਰਚੇ ਨਾਲ ਸੰਪਰਕ ਕਰਨ, ਤਾਂ ਕਿ ਪੂਰੀ ਜਿਹੜੀ ਡਿਟੇਲ ਬਣਾ ਕੇ ਜਿਸ ਦਿਨ ਉਹਨਾਂ ਨੇ ਤਰੀਕ ਦੇਣੀ ਹੈ, ਅਸੀਂ ਸਾਰਾ ਜਿਹੜਾ ਹੈ point wise point national commission ਕੋਲ ਰੱਖ ਸਕੀਏ। ਤੇ ਅੱਜ ਦੀ ਜਿਹੜੀ ਪੰਜਾਬ 'ਚ ਸਰਕਾਰ ਚੱਲ ਰਹੀ ਹੈ, ਪੰਜਾਬ ਦਾ ਪ੍ਰਸ਼ਾਸਨਿਕ ਅਧਿਕਾਰੀ ਕੀ ਕਰ ਰਹੇ ਨੇ, ਇਹ ਲੋਕਾਂ ਦੇ ਹੋਰ ਵੱਧ ਰਹੇ ਅੱਤਿਆਚਾਰ ਨੂੰ ਨਹੀਂ ਰੋਕਥਾਮ ਕਰਦੇ ਤੇ ਇਹਨਾਂ ਦੀ ਬਹੁਤ ਵੱਡੀ ਪੋਲ ਖੁੱਲੂਗੀ। ਤੇ ਜਿਹੜੀਆਂ ਕੇਂਦਰ ਵੱਲੋਂ ਦਿੱਤੀਆਂ ਗਈਆਂ ਸਕੀਮਾਂ 'ਚ ਗਰੀਬੇ ਲੋਕਾਂ ਨੂੰ ਆਇਆ, ਜਿਵੇਂ BPL ਦਾ ਘੁਟਾਲਾ ਹੋਇਆ, ਹੋਰ ਵੀ ਹੋਏ ਕਾਫੀ ਜਿਹੜੇ ਮਸਲੇ ਸਾਨੂੰ ਕਿਹਾ ਸੀ, ਉਹ ਪੂਰੀ ਦੀ ਲਿਸਟਾਂ ਬਣਾ ਕੇ ਤਿਆਰੀ ਕਰਨ ਲੱਗੇ ਤੇ ਥੋੜੇ ਦਿਨਾਂ 'ਚ ਸਾਨੂੰ ਇਹ ਤਰੀਕ ਮਿਲਣ ਵਾਲੀ ਹੈ। ਤੇ ਤੁਹਾਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਨੂੰ ਸੰਪਰਕ ਕਰਕੇ ਪੂਰੀਆਂ ਲਿਸਟਾਂ ਤਿਆਰ ਕਰ ਲੈਣ, ਆਪਣਾ ਰਿਕਾਰਡ ਮੁਕੰਮਲ ਕਰ ਲਏ, ਤਾਂ ਕਿ ਚੇਅਰਮੈਨ ਸਾਹਿਬ ਕੋਲ ਅਸੀਂ ਜਿਹੜੇ ਪਰਿਵਾਰ, ਪੀੜਤ ਪਰਿਵਾਰ ਜਾਂ ਪੀੜਤ ਸੰਸਥਾ ਗੀਆਂ ਜਿਹੜੀਆਂ ਲੜਾਈ ਲੜ ਰਹੀਆਂ ਨੇ, ਉਹਨਾਂ ਦੇ ਸਾਰੇ ਮੁੱਦੇ ਜਿਹੜੇ ਨੈਸ਼ਨਲ ਕਮਿਸ਼ਨ ਕੋਲ ਰੱਖ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।